ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼। ਅੱਜ ਆਪਾਂ ਗੱਲਬਾਤ ਕਰਾਂਗੇ ਕੌਂਚ ਦੇ ਬੀਜ ਬਾਰੇ। ਇਹ ਇੱਕ ਆਯੁਰਵੈਦਿਕ ਜੜੀ ਬੂਟੀ ਹੈ। ਇਹਦੀ ਵੇਲ ਹੁੰਦੀ ਹੈ, ਜਿਵੇਂ ਸੇਮ ਦੀਆਂ ਫਲੀਆਂ, ਚੌਲੇ ਦੀਆਂ ਫਲੀਆਂ ਹੁੰਦੀਆਂ, ਇਹਦੀਆਂ ਫਲੀਆਂ ਵਿੱਚੋਂ ਇਹ ਬੀਜ ਨਿਕਲਦੇ ਆ। ਇਹਨਾਂ ਬੀਜਾਂ ਨੂੰ ਚੌਵੀ ਘੰਟੇ ਪਾਣੀ ਵਿੱਚ ਭਿਉਂ ਕੇ ਰੱਖ ਲਓ। ਫਿਰ ਉਸ ਨੂੰ ਪੰਜ ਮਿੰਟ ਪਾਣੀ ਦੇ ਵਿੱਚ ਉਬਾਲ ਕੇ ਉਹਦੀਆਂ ਛਿਲਕਾਂ ਲਾਹ ਦਿਓ ਉੱਪਰੋਂ, ਬੀਜ ਦੇ ਉੱਪਰੋਂ ਨਾ ਛਿੱਲ ਲੈਂਦੇ ਆ। ਲਾਹ ਕੇ ਇਹਨੂੰ ਚਾਰ ਪੰਜ ਦਿਨ ਧੁੱਪੇ ਸੁਕਾ ਕੇ ਬਰੀਕ ਪਾਊਡਰ ਬਣਾ ਕੇ ਰੱਖ ਲਓ। ਇਹਦੀਆਂ ਫਲੀਆਂ ਦੀ ਕੰਡ ਬਹੁਤ ਤਿੱਖੀ ਹੁੰਦੀ ਹੈ, ਇਹਦੀ ਤਸੀਰ ਗਰਮ ਹੁੰਦੀ ਹੈ। ਕੌਂਚ ਦੇ ਬੀਜ ਵਿੱਚ ਵਿਟਾਮਿਨ, ਖਣਿਜ ਪਦਾਰਥ ਜਿਵੇਂ sodium, potassium, manganese, phosphorus, zinc, magnesium ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਸਾਡੇ ਸਰੀਰਕ ਕਮਜ਼ੋਰੀ ਨੂੰ ਦੂਰ ਕਰਦੇ ਆ। ਇਹ ਸਾਡੇ ਨਰਵਸ ਸਿਸਟਮ ਲਈ, ਖਾਸ ਕਰਕੇ ਮਰਦਾਂ ਦੀ ਮਰਦਾਨਗੀ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਜੇਕਰ ਕਿਸੇ ਦੇ ਹੱਥ ਪੈਰ ਕੰਬਦੇ ਹੋਣ, ਇਹ ਉਸ ਨੂੰ ਵੀ ਠੀਕ ਕਰ ਦਿੰਦੀ ਹੈ। ਇਸ ਵਿੱਚ ਐਂਟੀ ਏਜਿੰਗ ਹੁੰਦਾ ਜੋ ਬੁਢਾਪੇ ਨੂੰ ਰੋਕਦਾ ਹੈ। ਇਸ ਦਾ ਪਾਊਡਰ ਦੋ ਤਿੰਨ ਗ੍ਰਾਮ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਦੁੱਧ ਦੇ ਵਿੱਚ ਮਿਲਾ ਕੇ ਲਿਆ ਜਾਵੇ ਤਾਂ ਇਹ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰੋ, ਜਿਸ ਨੂੰ ਲਾਈਕ, ਸ਼ੇਅਰ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।